ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ। ਉਮੀਦ ਕਰਦਾ ਜੀ ਆਪਾਂ ਨਾ ਅੱਜ ਗੱਲ ਕਰਾਂਗੇ ਵੀ ਮਿਨਰਲ ਮਿਕਸਚਰ ਆਪਣੇ ਫਾਰਮ ਦੇ ਵਿੱਚ ਕਿਉਂ ਜ਼ਰੂਰੀ ਹੁੰਦਾ ਪਸ਼ੂਆਂ ਵਾਸਤੇ ਤੇ ਇਹ ਕੀ ਚੀਜ਼ ਹੁੰਦੀ ਹੈ ਤੇ ਵੀ ਕਿਉਂ ਆਪਣੇ ਪਸ਼ੂਆਂ ਵਾਸਤੇ ਜ਼ਰੂਰੀ ਹੁੰਦਾ। ਆਪਣੇ ਨਾ ਪਸ਼ੂਆਂ ਦੇ ਅੰਦਰ ਮਤਲਬ ਵੀ ਕਈ ਤੱਤਾਂ ਦੀ ਘਾਟ ਹੋ ਜਾਂਦੀ ਹੈ ਜੀ, ਜਿਵੇਂ ਜ਼ਿਆਦਾ ਦੁੱਧ ਦੇਣ ਵਾਲੀਆਂ ਗਾਵਾਂ ਤੇ ਉਹਨਾਂ ਦੇ ਵਿੱਚ ਕੈਲਸ਼ੀਅਮ ਦੀ ਕਮੀ ਹੋ ਜਾਂਦੀ ਹੈ ਜੀ। ਅੰਦਰ ਜਿਹੜੇ ਤੱਤਾਂ ਦੀ ਕਮੀ ਹੋ ਜਾਂਦੀ ਹੈ, ਉਹਨਾਂ ਕਮੀਆਂ ਨੂੰ ਪੂਰਾ ਕਰਨ ਦੇ ਵਿੱਚ ਮਿਨਰਲ ਮਿਕਸਚਰ ਦਾ ਪੂਰਾ ਰੋਲ ਹੁੰਦਾ ਜੀ। ਇੱਕ ਮਿਨਰਲ ਮਿਕਸਚਰ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੇ ਆਪਣੇ ਪਸ਼ੂਆਂ ਦੀ ਹਰੇਕ ਘਾਟ ਨੂੰ ਪੂਰਾ ਕਰਦੀ ਹੈ। ਤੇ ਜਦੋਂ ਇਹ ਤੱਤਾਂ ਦੀ ਕਮੀ ਹੋ ਜਾਂਦੀ ਹੈ ਤੇ ਆਪਣੇ ਪਸ਼ੂ ਕਮਜ਼ੋਰ ਹੋ ਜਾਂਦਾ ਜੀ, ਉਸ ਨੂੰ ਪਸ਼ੂ ਨੂੰ ਵਾਰ-ਵਾਰ ਬਿਮਾਰੀ ਆਉਣ ਲੱਗ ਪੈਂਦੀ ਆ। ਉਹਦੇ ਵਿੱਚ ਬਿਮਾਰੀ ਨੂੰ ਝੱਲਣ ਦੀ ਜਿਹੜੀ ਸ਼ਮਤਾ ਹੁੰਦੀ ਆ, ਉਹ ਬਹੁਤ ਘੱਟ ਜਾਂਦੀ ਹੈ ਜੀ। ਆਪਣੇ ਪਸ਼ੂਆਂ ਦੇ ਵਿੱਚ ਕਿਸੇ ਚੀਜ਼ ਦੀ ਘਾਟ ਹੋ ਜੇ ਤੇ ਆਪਣਾ ਪਸ਼ੂ ਨੂੰ ਆਪਾਂ ਵਾਰ-ਵਾਰ ਹਨਾ ਟੀਕਾ ਭਰਾਉਣੇ ਆ, AI ਕਰਾਉਣੇ ਆ ਤੇ ਆਪਣਾ ਪਸ਼ੂ ਰਿਪੀਟ ਹੋ ਜਾਂਦਾ ਵੀ ਵਾਰ-ਵਾਰ ਆਪਾਂ AI ਕਰਾਉਣੇ ਆ ਤੇ ਰਹਿੰਦਾ ਨਹੀਂਗਾ। ਤੇ ਉਹਦੇ ਵਾਸਤੇ ਵੀ ਆਪਾਂ ਨੂੰ ਮਿਨਰਲ ਮਿਕਸਚਰ ਜ਼ਰੂਰੀ ਹੋ ਜਾਂਦਾ ਜੀ। ਤੇ ਪਸ਼ੂ ਦਾ ਇੱਕੋ ਦਮ ਹੀ ਜਿਹੜਾ ਕੈਲਸ਼ੀਅਮ ਹੁੰਦਾ, ਜਿਹੜੇ ਜ਼ਿਆਦਾ ਦੁੱਧ ਦੇਣ ਵਾਲੀਆਂ ਗਾਵਾਂ, ਉਹ ਆਪਣਾ ਸਾਰਾ ਕੈਲਸ਼ੀਅਮ ਇੱਕੋ ਦਮ ਲੇਵੇ ਦੇ ਵਿੱਚ ਸੁੱਟ ਦਿੰਦੀਆਂ। ਜਦੋਂ ਆਪਾਂ ਜ਼ਿਆਦਾ ਹਨਾ ਖੁਰਾਕ ਪਾਉਣੇ ਆ ਜੀ ਤੇ HF ਗਾਵਾਂ ਇਸ ਤਰ੍ਹਾਂ ਦੀਆਂ, ਉਹਨਾਂ ਨੂੰ ਆਪਾਂ ਜ਼ਿਆਦਾ ਫੀਡ ਪਾਉਣੇ ਆ ਤੇ ਉਹ ਮਤਲਬ ਵੀ ਜ਼ਿਆਦਾ ਦੁੱਧ ਤੇ ਆ ਜਾਂਦੀਆਂ। ਜਦੋਂ ਜ਼ਿਆਦਾ ਦੁੱਧ ਤੇ ਆ ਜਾਂਦੀਆਂ ਤੇ ਉਹਨਾਂ ਦੇ ਸਰੀਰ ਦੇ ਵਿੱਚ ਕਮੀ ਹੋ ਜਾਂਦੀ ਹੈ ਜੀ। ਜਿਵੇਂ ਹੁਣ ਕਈ ਪਸ਼ੂਆਂ ਵਿੱਚ ਕਮਜ਼ੋਰੀ ਆ ਜਾਂਦੀ ਹੈ, ਪਸ਼ੂ ਖੜਦਾ ਘੱਟ ਆ ਜੀ ਤੇ ਪਸ਼ੂ ਜ਼ਿਆਦਾਤਰ ਬੈਠਣ ਦੀ ਕੋਸ਼ਿਸ਼ ਕਰਦਾ, ਪੱਠੇ ਖਾ ਲਏ, ਬੈਠ ਗਿਆ, ਅੱਧਾ ਘੰਟਾ ਖੜ ਗਿਆ, ਪਸ਼ੂ ਜ਼ਿਆਦਾ ਬੈਠੂਗਾ, ਉਹ ਪਸ਼ੂ ਨੂੰ ਕਮਜ਼ੋਰੀ ਹੋ ਜਾਂਦੀ ਆ ਤੇ ਉਹਦੀ ਜਿਹੜੀ ਵੀਕਨੈਸ ਆ, ਕਮਜ਼ੋਰੀ ਆ, ਉਹ ਮਿਨਰਲ ਮਿਕਸਚਰ ਪੂਰੀ ਕਰ ਸਕਦਾ ਜੀ। ਤੇ ਆਪਾਂ ਅੱਜ ਤੁਹਾਨੂੰ ਜੀ ਮਿਨਰਲ ਮਿਕਸਚਰ ਤਾਂ ਕਈ ਕੰਪਨੀਆਂ ਦੇ ਆਉਂਦੇ ਆ ਜੀ, ਸਾਰੇ ਹੀ ਹਨਾ ਮਿਨਰਲ ਮਿਕਸਚਰ ਵਧੀਆ ਹੁੰਦੇ ਆ, ਆਪਾਂ ਕਿਸੇ ਮਿਨਰਲ ਮਿਕਸਚਰ ਨੂੰ ਮਾੜਾ ਨਹੀਂ ਕਹਿੰਦੇ ਕਿ ਸਾਰੇ ਆਪਦੀ ਥਾਂ ਤੇ ਬੈਸਟ ਆ ਜੀ। ਆਪਦੇ ਫਾਰਮ ਦੇ ਵਿੱਚ ਪਹਿਲਾਂ ਮਿਨਰਲ ਮਿਕਸਚਰ ਵਰਤਦੇ ਸੀ ਜੀ ਐਗਰੀ ਮਿਨਫੋਰਟ, ਉਹ ਵਰਤਦੇ ਰਹੇ ਆ, 2-3 ਮਹੀਨੇ ਉਹ ਵਰਤਿਆ। ਤੇ ਉਦੋਂ ਬਾਅਦ ਜੀ ਆਪਾਂ ਮਿਨਰਲ ਮਿਕਸਚਰ ਮਿਫਟਾ ਗੋਲਡ ਮੰਗਾਇਆ ਸੀਗਾ, ਵੀ ਮਤਲਬ ਮਿਨਰਲ ਮਿਕਸਚਰ ਬਦਲ ਵੀ ਦਿੰਨੇ ਆ ਆਪਾਂ, ਬਦਲ ਬਦਲ ਕੇ ਪਾ ਦਿੰਨੇ ਆ ਜੀ। ਤੇ ਪਿਛਲੀ ਵਾਰ ਆਪਾਂ ਮਿਨਰਲ ਮਿਕਸਚਰ ਇੱਕ ਇਸ ਤਰ੍ਹਾਂ ਦਾ ਵਧੀਆ ਲਿਆਂਤਾ ਵੀ ਜਿਹਦੇ ਕਰਕੇ, ਜਿਹਦੇ ਨਾਲ ਆਪਣੇ ਫਾਰਮ ਦੇ ਵਿੱਚ ਮਤਲਬ ਆਪਣੇ ਪਸ਼ੂਆਂ ਨੂੰ ਵਧੀਆ ਆਪਾਂ ਨੂੰ ਫਾਇਦਾ ਹੋਇਆ ਜੀ। ਤੇ ਪਸ਼ੂਆਂ ਦੇ ਵਿੱਚ ਜਿਹੜੀ ਰਿਪੀਟ ਦੀ ਸਮੱਸਿਆ ਹੋ ਜਾਂਦੀ, ਉਹ ਵੀ ਖਤਮ ਕਰਦਾ ਇਹ ਮਿਨਰਲ ਮਿਕਸਚਰ ਜਿਹੜਾ ਆਪਾਂ ਵਰਤਦੇ ਆ ਜੀ। ਤੇ ਤੁਹਾਡੀ ਮਰਜ਼ੀ ਹੈ ਜੇ ਤੁਹਾਨੂੰ ਜਿਹੜਾ ਮਿਨਰਲ ਮਿਕਸਚਰ ਵਧੀਆ ਲੱਗਦਾ ਤੇ ਉਹ ਪਾਓ, ਪਰ ਪਾਓ ਜ਼ਰੂਰ ਜੀ ਮਿਨਰਲ ਮਿਕਸਚਰ, ਕਿਸੇ ਮਰਜ਼ੀ ਕੰਪਨੀ ਦਾ ਪਾਓ ਜੀ, ਕੋਈ ਕਿਹੜਾ ਮਰਜ਼ੀ ਪਾਓ, ਤੁਹਾਨੂੰ ਜੋ ਚੰਗਾ ਲੱਗਦਾ। ਤੁਹਾਨੂੰ ਇਹ ਦੱਸਦੇ ਆ ਵੀ ਅਸੀਂ ਫਾਰਮ ਵਿੱਚ ਕੀ ਵਰਤਦੇ ਆ ਮਿਨਰਲ ਮਿਕਸਚਰ। ਤੇ ਆਪਾਂ ਨੂੰ ਮਤਲਬ ਵੀ ਮਿਨਰਲ ਮਿਕਸਚਰ ਅਸੀਂ ਬਹੁਤ ਬਦਲੇ ਆ, ਬਹੁਤ ਪਾਏ ਆ, ਤੇ ਜਿਹੜਾ ਸਾਨੂੰ ਹੁਣ ਥੋੜ੍ਹਾ ਬੈਸਟ ਲੱਗਿਆ ਤੇ ਸੋਚਿਆ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਅੱਗੇ ਮਿਨਰਲ ਮਿਕਸਚਰ ਅਸੀਂ ਵਰਤਦੇ ਸੀ, ਉਹਦੇ ਨਾਲ ਸਾਨੂੰ ਜੀ ਫੈਟ ਜੇ ਘੱਟ ਜੇ ਤਾਂ ਬਾਈਪਾਸ ਫੈਟ ਵੀ ਨਾਲ ਪਾਉਣੀ ਪੈਂਦੀ ਸੀ ਜੀ।
ਤੇ ਉਹਦੇ ਵਿੱਚ ਆਪਾਂ ਨੂੰ ਬਾਈਪਾਸ ਫੈਟ ਪਾਉਣ ਦੀ ਲੋੜ ਨਹੀਂ ਜੀ। ਜਿਹੜਾ ਮਿਨਰਲ ਮਿਕਸਚਰ ਅਸੀਂ ਵਰਤਦੇ ਆ, ਇਹ ਦੁੱਧ ਵੀ ਵਧਾਉਂਦਾ ਜੀ, ਇਹ ਪਸ਼ੂਆਂ ਦੇ ਅੰਦਰ ਰਿਪੀਟ ਦੀ ਜਿਹੜੀ ਸਮੱਸਿਆ ਹੁੰਦੀ ਆ, ਉਹ ਵੀ ਖਤਮ ਕਰਦਾ ਜੀ। ਰਿਪੀਟ ਦੀ ਸਮੱਸਿਆ ਹੁੰਦੀ ਆ, ਉਹ ਵੀ ਖਤਮ ਕਰਦਾ ਜੀ। ਤੇ ਆਪਣੇ ਪਸ਼ੂਆਂ ਦੀ ਫੈਟ ਵੀ ਵਧਾਉਂਦਾ, ਆਪਾਂ ਨੂੰ ਬਾਈਪਾਸ ਫੈਟ ਪਾਉਣ ਦੀ ਲੋੜ ਨਹੀਂ, ਉਹ ਵੀ ਵਿੱਚ ਹੈ ਜੀ। ਕਈ ਗਾਵਾਂ ਦੇ ਢੂਈ ਤੇ ਕੁੱਬ ਪੈਣ ਲੱਗ ਪੈਂਦਾ ਜੀ, ਢੂਈ ਚੱਕਣ ਲੱਗ ਪੈਂਦੀਆਂ ਤੇ ਉਹਨਾਂ ਵਿੱਚ ਕਾਪਰ ਦੀ ਕਮੀ ਹੋ ਜਾਂਦੀ ਹੈ। ਇਹਦੇ ਵਿੱਚ ਕਾਪਰ ਵੀ ਹੈਗਾ ਜੀ, ਪੂਰਾ ਪ੍ਰੋਪਰ ਕਾਪਰ ਹੈ ਜੀ, ਉਹ ਵੀ ਕਮੀ ਪੂਰੀ ਕਰੂਗਾ ਜੀ ਇਹ ਪਾਊਡਰ। ਜਿਹੜਾ ਆਪਾਂ ਮਿਨਰਲ ਮਿਕਸਚਰ ਵਰਤਦੇ ਹਾਂ ਜੀ, ਉਹ ਤੁਹਾਨੂੰ ਦਿਖਾਉਣੇ ਆ ਜੀ। ਆਪਾਂ ਮਿਨਰਲ ਮਿਕਸਚਰ ਵਰਤਦੇ ਹਾਂ ਜੀ, ਇਹ ਹੈਗਾ ਜੀ totavit strong and company ਦਾ ਜੀ। ਇਹ ਵਾਲਾ ਹੈਗਾ ਜੀ, ਇਹ ਹੈਗੀ 2 ਕਿਲੋ ਦੀ ਪੈਕਿੰਗ। ਇਹਦੇ ਨਾਲ ਤੁਹਾਨੂੰ ਇਹਦੇ ਥੋੜੇ ਜਿਹੇ ਆਪਾਂ ਨੂੰ ਜੀ ਜ਼ਿਆਦਾ ਇਹਦੇ ਵਿੱਚ ਆਪਾਂ ਨੂੰ ਚੀਜ਼ਾਂ ਮਤਲਬ ਵੀ ਮਿਲੀਆਂ ਵੀ ਆਪਣੇ ਜਿਹੜੇ ਫਾਰਮ ਦੇ ਵਿੱਚ ਆਪਾਂ ਨੂੰ ਅਲੱਗ-ਅਲੱਗ ਚੀਜ਼ਾਂ ਵਰਤਣੀਆਂ ਪੈਂਦੀਆਂ ਸੀ, ਜਿਵੇਂ ਬਾਈਪਾਸ ਫੈਟ ਅੱਡ ਵਰਤਦੇ ਸੀ ਆਪਾਂ, ਪਾਉਂਦੇ ਸੀ ਪਸ਼ੂਆਂ ਨੂੰ ਫੈਟ ਵਧਾਉਣ ਵਾਸਤੇ, ਜਿਹੜੀਆਂ ਅਲੱਗ-ਅਲੱਗ ਚੀਜ਼ਾਂ ਵਰਤਦੇ ਸੀ, ਆਪਾਂ ਨੂੰ ਹੁਣ ਲੋੜ ਨਹੀਂ ਪਾਉਣ ਦੀ। ਆਪਾਂ ਇਹੀ ਪਾਊਡਰ ਤਾਈਓ ਦੁਬਾਰਾ ਦੋ ਤਿੰਨ ਵਾਰੀ ਪਾਊਡਰ ਇਹੀ ਮੰਗਵਾ ਕੇ ਰਿਪੀਟ ਆਪਾਂ ਕਰਦੇ ਹਾਂ ਜੀ। ਕਿਤੇ 5 ਕਿਲੋ ਦੀ ਪੈਕਿੰਗ ਮੰਗਵਾਉਣੇ ਆ, ਕਦੇ 3 ਕਿਲੋ ਦੀ ਪੈਕਿੰਗ ਵੀ ਆਪਾਂ ਲੈ ਆਉਣੇ ਆ। ਤੇ ਆਪਾਂ ਨੂੰ ਇਹ ਵਧੀਆ ਲੱਗਿਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਆਪਾਂ ਇਹ ਨਹੀਂ ਕਹਿੰਦੇ ਤੁਸੀਂ ਇਹੀ ਵਰਤੋ, ਤੁਸੀਂ ਕੋਈ ਮਰਜ਼ੀ ਵਰਤੋ, ਪਰ ਮਿਨਰਲ ਮਿਕਸਚਰ ਬਹੁਤ ਜ਼ਰੂਰੀ ਪਸ਼ੂਆਂ ਵਾਸਤੇ, ਵਰਤੋ ਜ਼ਰੂਰ ਜੀ। ਜੇ ਪਸ਼ੂ ਤੁਹਾਡੇ ਦੁੱਧ ਦੀ ਕਮੀ ਆ, ਪਸ਼ੂਆਂ ਦੇ ਵੀਕਨੈਸ ਆ, ਪਸ਼ੂਆਂ ਨੂੰ ਜੀ ਰਿਪੀਟ ਦੀ ਸਮੱਸਿਆ ਹੈਗੀ, ਇਹਦਾ ਬਾਈਪਾਸ ਫੈਟ ਵੀ ਇਹਦੇ ਵਿੱਚ ਹੈਗਾ ਜੀ। ਇਹ ਮਿਲਕ ਪ੍ਰੋਡਕਸ਼ਨ ਵੀ ਵਧਾਉਂਦਾ ਜੀ ਤੇ ਇਹਦੇ ਵਿੱਚ ਇੰਪਰੂਵ ਮਿਲਕ ਫੈਟ, ਫੈਟ ਵੀ ਵਧਾਉਂਦਾ, ਇੰਪਰੂਵ ਮਿਲਕ SNF ਵੀ ਵਧਾਉਂਦਾ ਜੀ। ਇਹਦੇ ਆਪਾਂ ਨੂੰ ਫਾਇਦੇ ਬਹੁਤ ਆ ਜੀ। ਤੇ ਇਹ ਆਪਾਂ ਮਤਲਬ ਵੀ 6 ਮਹੀਨੇ ਹੋ ਗਏ ਘੱਟੋ ਘੱਟ ਜੀ, ਆਪਾਂ ਇਹੀ ਰਿਪੀਟ ਕਰੀ ਆਉਣੇ ਆ। ਇਹ ਹੈਗਾ ਜੀ totavit strong, ਇਹਦੇ ਆਪਾਂ ਨੂੰ ਫਾਇਦੇ ਬਹੁਤ ਆ ਜੀ। ਤੇ ਇਹਦੇ ਵਿੱਚ ਜੀ ਦੇਖੋ ਦਿਖਾਇਆ ਗਿਆ ਉਹਨਾਂ ਨੂੰ ਵੀ ਸਿਰਫ ਪਸ਼ੂਆਂ ਦੇ ਜਿਹੜੀ ਸਰੀਰ ਦੇ ਵਿੱਚ ਮਿਨਰਲ ਮਿਕਸਚਰ ਦੀ ਕਮੀ ਆ, ਉਹ ਵੀ ਆਪਣੇ ਪੂਰੀ ਕਰਦਾ ਜੀ। ਪਸ਼ੂਆਂ ਦੇ ਜਿਹੜੇ ਪ੍ਰਜਨਕ ਅੰਗਾਂ ਦੀ ਕਮੀ ਹੋ ਜਾਂਦੀ ਆ, ਉਹਨਾਂ ਨੂੰ ਵੀ ਪੂਰਾ ਕਰਦਾ ਜੀ। ਤੇ ਪਸ਼ੂਆਂ ਨੂੰ ਸਿਹਤ ਬਣਾਉਣ ਦੇ ਵਿੱਚ ਤੇ ਉਹਨਾਂ ਦੀ ਵਧੀਆ ਜਿਹੜੇ ਤੰਦਰੁਸਤੀ ਵਧੀਆ ਹਨਾ, ਬੱਚੇ ਬਛੜੇ ਨੂੰ ਤੰਦਰੁਸਤੀ ਵਾਸਤੇ, ਬੱਚੇ ਮਤਲਬ ਸੂਣ ਵਾਲੇ ਪਸ਼ੂਆਂ ਨੂੰ ਆਪਾਂ ਪਾ ਸਕਦੇ ਬੱਚੇ ਦੀ। ਇਹਦੇ ਵਿੱਚ ਜੀ ਦਿੱਤਾ ਗਿਆ ਵੀ ਜਿਹੜੀ ਪਾਚਨ ਸ਼ਕਤੀ ਹੁੰਦੀ ਆ ਪਸ਼ੂਆਂ ਦੀ, ਵੀ ਉਹ ਪਾਚਨ ਸ਼ਕਤੀ ਉਹ ਵੀ ਬਹੁਤ ਵਧੀਆ ਹਨਾ, ਵੀ ਫਿੱਟ ਰੱਖਦਾ ਪਸ਼ੂਆਂ ਵਾਸਤੇ। ਤੇ ਦੁੱਧ ਦੀ ਉਤਪਾਦਨਾ ਵਧਾਉਂਦਾ ਜੀ, ਵਧਾਉਂਦਾ। ਇਹਦੇ ਵਿੱਚ ਸਾਰੇ ਮਿਨਰਲ ਮਿਕਸਚਰ ਸਾਰੇ ਇਹਦੇ ਵਿੱਚ ਹੈਗੇ, ਜ਼ਿੰਕ, ਫਾਸਫੋਰਸ ਚੱਕਣ ਲੋੜ ਨਹੀਂ। ਤੇ ਇਹ ਪੈਕਿੰਗ ਜੀ 2 ਕਿਲੋ ਦੀ ਪੈਕਿੰਗ 600 ਰੁਪਏ ਦੀ ਆਈ ਹੈ, 300 ਕਿਲੋ ਪੈ ਜਾਂਦਾ, ਥੋੜਾ ਜਿਹਾ ਕੋਸਟਲੀ ਆ। ਤੇ ਇਹਦੇ ਵਿੱਚ ਦਿਖਾਇਆ ਗਿਆ ਜੀ ਉਹਨਾਂ ਨੇ 4.2 ਗ੍ਰਾਮ ਕਾਪਰ ਵੀ ਹੈਗਾ ਇਹਦੇ ਵਿੱਚ ਜੀ। ਤੇ ਬਹੁਤ ਵਧੀਆ ਆਪਾਂ ਨੂੰ ਇਹ ਚੀਜ਼ ਲੱਗੀ ਹੈ ਜੀ। ਆਪਾਂ ਤਾਂ ਆਵਦੇ ਇਹਦੇ ਵਿੱਚ ਫਾਰਮ ਦੇ ਵਿੱਚ ਮਤਲਬ 6 ਮਹੀਨੇ ਹੋ ਗਏ ਇਹੀ ਆਪਾਂ ਵਰਤਦੇ ਆਂਗੇ। ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲਿਆ। ਅੱਗੇ ਆਪਾਂ ਨੂੰ ਬਾਈਪਾਸ ਵਗੈਰਾ ਤੇ ਐਕਸਟਰਾ ਬਾਈਪਾਸ ਵਗੈਰਾ ਐਕਸਟਰਾ ਆਪਾਂ ਨੂੰ ਪਾਉਣਾ ਪੈਂਦਾ ਸੀ, ਤੇ ਹਾਂ ਆਪਾਂ ਨੂੰ ਹੁਣ ਉਹ ਚੀਜ਼ ਐਕਸਟਰਾ ਬਾਈਪਾਸ ਫੈਟ ਦੀ ਪਾਉਣ ਦੀ ਲੋੜ ਨਹੀਂ ਪੈਂਦੀ ਗੀ।
ਤੇ ਆਹ ਚੀਜ਼ਾਂ ਤੁਹਾਨੂੰ ਆਪਾਂ ਦਿਖਾਤੀਆਂ ਜੀ, ਜਿਹੜਾ ਆਪਾਂ ਮਿਨਰਲ ਮਿਕਸਚਰ ਵਰਤਦੇ ਆ ਉਹ ਤੁਹਾਡੇ ਨਾਲ ਸ਼ੇਅਰ ਕੀਤਾ ਜੀ। ਆਪਾਂ ਨੂੰ ਜੀ ਆਪਣੇ ਪਸ਼ੂਆਂ ਵਾਸਤੇ ਬੈਸਟ ਲੱਗਿਆ। ਆਪਾਂ 6 ਮਹੀਨੇ ਹੋ ਗਏ ਆਪਾਂ ਇਸੇ ਨੂੰ ਰਿਪੀਟ ਕਰਦੇ ਹਾਂ ਜੀ, ਆਪਾਂ ਇਸੇ ਨੂੰ ਹੀ ਬਾਰ-ਬਾਰ ਵਰਤਦੇ ਹਾਂ ਆਪਾਂ ਫਾਰਮ ਦੇ ਵਿੱਚ। ਪਹਿਲਾਂ ਆਪਾਂ ਐਗਰੀਮਨ ਫੋਰਟ ਵਰਤਦੇ ਸੀ ਤੇ ਮਿਫਟਾ ਗੋਲਡ ਵੀ ਵਰਤਦੇ ਸੀ, ਉਹਨਾਂ ਦਾ ਰਿਜ਼ਲਟ ਵੀ ਬਹੁਤ ਵਧੀਆ ਆਪਾਂ ਨੂੰ ਮਿਲਿਆ ਜੀ ਤੇ ਬਹੁਤ ਸੋਹਣਾ ਰਿਜ਼ਲਟ ਸੀਗਾ। ਤੇ ਉਹਨਾਂ ਦੇ ਵਿੱਚ ਬਸ ਇੰਨਾ ਜੀ ਆਪਾਂ ਨੂੰ ਬਾਈਪਾਸ ਫੈਟ ਵਗੈਰਾ ਮਤਲਬ ਵੀ ਉਹ ਥੋੜ੍ਹੀ ਜਿਹੀ ਅਲੱਗ ਪਾਉਣੀ ਪੈਂਦੀ ਸੀਗੀ। ਦੁੱਧ ਦੀ SNF ਤੇ ਦੁੱਧ ਦੀ ਫੈਟ ਵਧਾਉਣ ਵਾਸਤੇ ਆਪਾਂ ਨੂੰ ਅਲੱਗ ਚੀਜ਼ ਪਾਉਣੀ ਪੈਂਦੀ ਸੀ। ਇਹਦੇ ਵਿੱਚ ਆਪਾਂ ਨੂੰ ਮਤਲਬ ਅਲੱਗ ਪਾਉਣ ਦੀ ਕੋਈ ਚੀਜ਼ ਦੀ ਲੋੜ ਨਹੀਂ ਪੈਂਦੀ ਗੀ। ਇਹਦੇ ਵਿੱਚ ਆਪਾਂ ਨੂੰ ਫੈਟ ਵਧਾਉਣ ਦਾ ਤੇ SNF ਵਧਾਉਣ ਦੀ, ਤੇ ਇਹਦੇ ਵਿੱਚ ਕਾਪਰ ਵੀ ਫੁੱਲ ਭਰਪੂਰ ਆ ਤੇ ਬਾਈਪਾਸ ਫੈਟ ਵੀ ਮਿਕਸ ਆ। ਤੇ ਇੱਕ ਗੱਲ ਹੋਰ ਆ ਜੀ, ਉਹਦੇ ਵਿੱਚ ਆਪਾਂ ਨੂੰ ਮਤਲਬ ਵੀ ਇਹਦੇ ਵਿੱਚ ਆਏਂ ਆ ਵੀ ਜੇ ਪਸ਼ੂ ਰਿਪੀਟ ਵਾਰ-ਵਾਰ ਹੁੰਦਾ ਉਹਦੇ ਵਾਸਤੇ ਵੀ ਵਧੀਆ, ਪਸ਼ੂਆਂ ਦੇ ਖੁਰ ਪੱਕ ਜਾਂਦੇ ਆ ਜੀ, ਉਹਦੇ ਵਾਸਤੇ ਵੀ ਬਹੁਤ ਵਧੀਆ ਇਹ ਦੁੱਧ ਦੀ ਫੈਟ ਵਧਾਉਂਦਾ। ਇਹਦੇ ਵਿੱਚ ਮਤਲਬ ਆਪਾਂ ਨੂੰ ਬਹੁਤ ਸਾਰੇ ਗੁਣ ਇਹਦੇ ਵਿੱਚੋਂ ਮਿਲੇ ਆ ਤੇ ਆਪਾਂ ਇਹੀ ਵਰਤਦੇ ਆ ਜੀ। ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਵੀ ਆਪਾਂ ਫਾਰਮ ਦੇ ਵਿੱਚ ਕਿਹੜਾ ਮਿਨਰਲ ਮਿਕਸਚਰ ਵਰਤਦੇ ਆ ਤੇ ਮਿਨਰਲ ਮਿਕਸਚਰ ਬਹੁਤ ਜ਼ਿਆਦਾ ਜ਼ਰੂਰੀ ਆ ਜੀ ਪਸ਼ੂਆਂ ਦੇ ਵਾਸਤੇ, ਹਰੇਕ ਫਾਰਮ ਦੇ ਵਿੱਚ ਵਰਤਣਾ ਚਾਹੀਦਾ ਆਪਾਂ ਨੂੰ। ਜਿਹੜੇ ਭੈਣ ਭਰਾ ਨਹੀਂ ਵਰਤਦੇ ਜੀ ਉਹ ਵੀ ਜ਼ਰੂਰ ਪਾਇਆ ਕਰੋ ਪਸ਼ੂਆਂ 'ਚ, ਮਤਲਬ ਵੀ ਵਾਰ-ਵਾਰ ਰਿਪੀਟ ਹੋਣ ਦੀ ਸਮੱਸਿਆ ਨਹੀਂ ਆਉਂਦੀ ਜੀ। ਤੇ ਆਪਾਂ ਨੂੰ ਚਲੋ ਜੀ ਇਹ ਵਧੀਆ ਲੱਗਦਾ, ਆਪਾਂ ਇਹ ਵਰਤਦੇ ਹਾਂ। ਤੁਹਾਨੂੰ ਜਿਹੜੀ ਵੀ ਕੰਪਨੀ ਦਾ ਵਧੀਆ ਲੱਗਦਾ ਤੁਸੀਂ ਜ਼ਰੂਰ ਵਰਤੋ ਜੀ। ਤੇ ਹਰੇਕ ਮਿਨਰਲ ਮਿਕਸਚਰ ਫਾਇਦਾ ਦਿੰਦਾ, ਆਪਾਂ ਵੀ ਬਦਲ ਬਦਲ ਕੇ ਹੀ ਵਰਤਦੇ ਆ ਜੀ। ਪਰ ਆਪਾਂ ਨੂੰ ਇਹ ਤਾਂ ਵਧੀਆ ਲੱਗਿਆ ਵੀ ਆਪਾਂ ਨੂੰ ਮਤਲਬ ਵੀ ਬਾਈਪਾਸ ਫੈਟ ਵਗੈਰਾ ਕਿ ਐਕਸਟਰਾ ਤੋਂ ਪਾਉਂਦੇ ਸੀ, ਹੁਣ ਐਕਸਟਰਾ ਤੋਂ ਪਾਉਣ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ ਜੀ। ਥੋੜ੍ਹਾ ਜਿਹਾ ਵਧੀਆ ਰਿਜ਼ਲਟ ਲੱਗਿਆ ਜੀ ਆਪਾਂ ਨੂੰ। ਤੇ ਆਪਾਂ ਜੀ ਇਹ ਵੈਸੇ ਤਾਂ ਇਹ 50 ਗ੍ਰਾਮ, ਵੈਸੇ ਤਾਂ ਜੀ ਇਹ 50 ਗ੍ਰਾਮ ਸੁਬਾਹ ਤੇ 50 ਗ੍ਰਾਮ ਸ਼ਾਮ ਨੂੰ 100 ਗ੍ਰਾਮ ਦੀ ਡੋਜ਼ ਹੁੰਦੀ ਆ, ਪਰ ਥੋੜ੍ਹਾ ਜਿਹਾ ਇਹ ਕੋਸਟਲੀ ਆ ਜੀ, 300 ਨੂੰ ਕਿਲੋ ਆਪਾਂ ਨੂੰ ਪਿਆ, 2 ਕਿਲੋ ਦੀ ਪੈਕ। ਤੇ ਵੈਸੇ ਤਾਂ ਜੀ ਇਹ 50 ਗ੍ਰਾਮ ਸੁਬਾਹ, 50 ਗ੍ਰਾਮ ਸ਼ਾਮ ਨੂੰ 100 ਗ੍ਰਾਮ ਦੀ ਵੀ ਡੋਜ਼ ਹੁੰਦੀ ਆ, ਪਰ ਆਪਾਂ ਜੀ ਇੱਕ ਟਾਈਮ ਵੀ ਪਾਉਣੇ ਆ ਤੇ 50 ਗ੍ਰਾਮ ਵੀ ਪਾਉਣੇ ਆ, ਤੇ ਕਿਉਂਕਿ ਜ਼ਿਆਦਾ ਕੋਸਟਲੀ ਆ ਜੀ। ਜੇ ਆਪਾਂ ਹੁਣ ਮਤਲਬ ਵੀ ਜ਼ਿਆਦਾ 100 ਗ੍ਰਾਮ 200 ਗ੍ਰਾਮ ਪਾਵਾਂਗੇ ਫਿਰ ਇਹ ਜ਼ਿਆਦਾ ਛੇਤੀ ਮੁੱਕ ਜਾਂਦਾ। ਤੇ ਜਿਹੜੇ ਹਨਾ ਛੋਟੇ ਜ਼ਿਮੀਂਦਾਰ ਹੁੰਦੇ ਜੀ ਉਹਨਾਂ ਨੂੰ ਫਿਰ ਬਚਤ ਵੀ ਨਹੀਂ ਪੈਂਦੀ। ਆਪਾਂ ਬਾਹਲਾ ਕੁਛ ਮਤਲਬ ਵੀ ਜ਼ਿਆਦਾ ਮਹਿੰਗੀਆਂ ਚੀਜ਼ਾਂ ਵਰਤਾਂਗੇ ਤੇ ਫਿਰ ਆਪਾਂ ਨੂੰ ਹਨਾ ਕੋਈ ਬਚਤ ਵੀ ਨਹੀਂ ਪੈਂਦੀ ਜੀ। ਤੇ ਇਸ ਲਈ ਜੀ ਆਪਾਂ ਤਾਂ ਸੱਚੀ ਗੱਲ ਕਰਾਂਗੇ ਜੀ, ਆਪਾਂ 50 ਗ੍ਰਾਮ ਇੱਕ ਟਾਈਮ ਦਾ ਪਾਉਣੇ ਆ ਜੀ। 6 ਮਹੀਨੇ ਹੋ ਗਏ ਵਰਤਦੇ ਇਹੀ ਆ ਕਿਉਂਕਿ ਵਧੀਆ ਲੱਗਿਆ। ਇਹ 'ਚ ਆਪਾਂ ਨੂੰ ਬਾਈਪਾਸ ਫੈਟ ਕਰਨ ਦੀ ਲੋੜ ਨਹੀਂ ਪੈਂਦੀ। ਇਸ ਤਰ੍ਹਾਂ ਜੀ ਆਪਾਂ ਕੋਈ ਵੀ ਦਾਣਾ ਭਿਉਂਤਾ ਜਾਂ ਸੁੱਕਾ ਚੋਕਰ ਆ ਤੇ ਉਹਦੇ ਵਿੱਚ ਆਪਾਂ ਇਸ ਤਰ੍ਹਾਂ ਜੀ ਪਾ ਦਿੰਨੇ ਆ। ਇਸ ਤਰ੍ਹਾਂ ਪਾ ਕੇ ਆਪਾਂ ਮਿਕਸ ਤੇ ਸਿਰਫ ਇੱਕ ਕੜਛੀ ਆਪਾਂ ਪਾਉਣੇ ਆ ਜੀ ਗਾਂ ਨੂੰ, ਤੇ 50 ਗ੍ਰਾਮ ਇੱਕ ਟਾਈਮ ਦਾ ਪੈਂਦਾ ਜੀ, ਪਾਉਣੇ ਆ ਆਪਾਂ, ਕਿਉਂਕਿ ਥੋੜ੍ਹਾ ਜਿਹਾ ਇਹ ਕੋਸਟਲੀ ਆ, ਪਰ ਇਹਦਾ ਰਿਜ਼ਲਟ ਬਹੁਤ ਵਧੀਆ ਜੀ।
ਤੇ ਕਈ ਗਾਵਾਂ, ਸਮੈਲ ਥੋੜ੍ਹੀ ਜਿਹੀ ਇਹਦੀ ਤੇਜ਼ ਆ, ਕਈ ਗਾਵਾਂ ਨਹੀਂ ਖਾਂਦੀਆਂ। ਤੇ ਜੇ ਤੁਸੀਂ ਪੱਠਿਆਂ ਤੇ ਧੂੜਨਾ ਚਾਹੁੰਦੇ ਆ ਜੀ, ਜਿਵੇਂ ਆਪਾਂ ਪਸ਼ੂਆਂ ਨੂੰ ਚਾਟ ਵਗੈਰਾ ਪਾਉਣੇ ਆ, ਤੇ ਥੋੜ੍ਹੇ ਜਿਹੇ ਪੱਠਿਆਂ ਦੇ ਵਿੱਚ ਥੋੜ੍ਹਾ ਜਿਹਾ ਪਾ ਕੇ ਦੇਖ ਲਓ, ਜੇ ਪਸ਼ੂ ਖਾ ਲੈਂਦਾ ਵਧੀਆ, ਤੇ ਜ਼ਿਆਦਾ ਪੱਠਿਆਂ ਦੇ ਵਿੱਚ ਸਿੱਧਾ ਧੂੜਾ ਮਾਰ ਦਿਓ, ਕਿਤੇ ਇਹ ਨਾ ਹੋਵੇ ਇਹਦੀ ਸਮੈਲ ਕਰਕੇ ਪਸ਼ੂ ਪੱਠੇ ਨਾ ਖਾਵੇ, ਹਨਾ। ਤੇ ਜੇ ਤੁਹਾਡਾ ਪਸ਼ੂ ਮਤਲਬ ਸੱਜਰ ਸੂਇਆ ਤੇ ਤੁਸੀਂ ਉਹਨੂੰ ਮਿਨਰਲ ਮਿਕਸਚਰ ਨਹੀਂ ਵਰਤ ਰਹੇ, ਤੇ ਇੱਕੋ ਦਮ ਹੀ ਪਸ਼ੂ ਤੁਹਾਡਾ ਹਾਈ ਲੈਵਲ ਦੁੱਧ ਤੇ ਆਇਆ ਸੀ ਤੇ ਇੱਕੋ ਦਮ ਹੀ 2 ਮਹੀਨਿਆਂ ਬਾਅਦ ਡਾਊਨ ਹੋ ਗਿਆ, ਸਮਝ ਲਓ ਵੀ ਉਹਦੇ ਅੰਦਰ ਜ਼ਿਆਦਾ ਦੁੱਧ ਵਧਾਉਣ ਦੀ ਸ਼ਮਤਾ ਦੇ ਕਾਰਨ ਤੇ ਉਹਦੇ ਵਿੱਚ ਕੁਝ ਤੱਤਾਂ ਦੀ ਕਮੀ ਹੋ ਗਈ ਹੈ ਜੀ। ਤੇ ਉਹਨੂੰ ਮਿਨਰਲ ਮਿਕਸਚਰ ਜ਼ਰੂਰ ਤੁਸੀਂ ਸ਼ੁਰੂ ਕਰੋ ਜੀ। ਤੇ ਜੇ ਤੁਹਾਨੂੰ ਜੀ ਸਾਡੀ ਜਾਣਕਾਰੀ ਵਧੀਆ ਲੱਗੀ ਆ ਤੇ ਪਲੀਜ਼ ਲਾਈਕ ਕਰ ਦਿਓ ਜੇ। ਜਿਹੜੇ ਮੇਰੇ ਭੈਣ ਭਰਾ ਜੀ ਚੈਨਲ ਤੇ ਨਵੇਂ ਆਏ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜੇ ਤੁਸੀਂ ਚਾਹੁੰਦੇ ਹੋ ਵੀ ਮੇਰੀ ਹਰੇਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਤੇ ਜੇ ਤੁਹਾਨੂੰ ਜੀ ਆਪਣੀ ਵੀਡੀਓ ਦੇ ਵਿੱਚ ਕੋਈ ਜਾਣਕਾਰੀ ਲੱਗੀ ਹੈ ਜੀ, ਆਪਣੀ ਵੀਡੀਓ ਤੁਹਾਨੂੰ ਪਸੰਦ ਆਈ ਹੈ, ਤੇ ਪਲੀਜ਼ ਲਾਈਕ ਕਰ ਦਿਓ ਜੀ, ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਆਪਾਂ ਵੀਡੀਓ ਦਾ ਕਰਨ ਲੱਗੇ ਹਾਂ ਜੀ ਐਂਡ, ਤੇ ਧੰਨਵਾਦ।